ਬੱਚੇ ਉੱਥੇ ਹੀ ਵਿਖਾ ਦਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾ ਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਬਹੁਤ ਭੈਣ ਭਰਾ ਕਰਦੇ ਨੇ ਬਾਈ ਯਾਰ ਜਰਸੀਆਂ ਲੈਣੀਆਂ, ਜਰਸੀਆਂ ਲੈਣੀਆਂ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਜਿਆਦੇ ਨਾਗ ਜਰਸੀ ਵਹਿੜਾਂ ਦੇ ਹੀ ਆ ਤੇ ਹੈਗੀਆਂ ਵੀ ਸੂਈਆਂ ਸਵਾਈਆਂ, ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਵਿੱਚ ਕੋਈ ਇੱਕ ਅੱਧੀ ਗੱਭਣ ਵੀ ਮਿਲ ਜੂ, ਕੋਈ ਤੋਕੜ ਗੱਭਣ ਵੀ ਹੋ ਸਕਦਾ, ਇੱਕ ਅੱਧੀ ਹੋਵੇ ਨਹੀਂ। ਜਿਆਦੇ ਨਾਗ ਤਾਜੇ ਸੂਏ ਸਵਾਏ ਦੁੱਧ ਵਾਲੇ। ਇਨਫੋਰਮੇਸ਼ਨ ਲੈ ਦੇਣਾ, ਭਾਅ ਉਹੀ ਆਉਣਗੇ, ਨਿੱਕੇ ਨਿੱਕੇ ਮੁੱਲ, ਭਾਵੇਂ ਕੋਈ ਦੋ ਨਗ ਲੈ ਜੇ, ਭਾਵੇਂ ਚਾਰ ਨਗ ਲੈ ਜੇ, ਬਿਲਕੁਲ ਛੋਟੇ ਛੋਟੇ ਭਾਅ ਦੀਆਂ ਸਾਰੀਆਂ ਗਾਵਾਂ ਵਹਿੜਾਂ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਜੀ।
ਬਾਈ ਲਾਡੀ ਘਰਾਣਾ ਜੀ, ਪਿੰਡ ਤੁੰਗਾਹੇੜੀ, ਰਾਏਕੋਟ ਤੋਂ 10-12 ਕਿਲੋਮੀਟਰ ਦੇ ਜੀ।
ਫੋਨ ਨੰਬਰ ਦੱਸ ਜੀ।
9855598122।
ਆਹ ਕਰ ਮੂਹਰੇ ਇੱਕ ਨੰਬਰ ਤੋਂ ਹੀ ਸ਼ੁਰੂ, ਦੱਸ ਇਹਦੇ ਬਾਰੇ।
ਇਹ ਬਾਈ ਪਹਿਲੇ ਸੂਏ ਸੂਣ ਵਾਲੀ ਹੈ ਜੀ।
ਪਲੂਣ ਵੱਛੀ, ਨਵਾਂ ਹਾਣ, ਕਿੰਨੇ ਕੁ ਦਿਨ ਲੈ ਜੂ?
ਹਾਂਜੀ ਹਾਂਜੀ ਹਾਂਜੀ। ਬਾਬਾ ਜੀ ਦਿਨ ਪੂਰੇ ਆ ਇਹਦੇ, 2-4 ਦਿਨ ਉੱਤੇ ਲੈ ਜੂਗੀ।
ਕਿੰਨਾ ਕੁ ਦੁੱਧ ਦੇ ਦੂ?
ਦੇ ਦੂ ਜੀ 10-11 ਕਿਲੋ ਦੁੱਧ।
ਕਿੰਨੇ ਦੀ ਪਹਿਲਾਂ ਜਾਇਜ਼ ਭਾ ਬਾਉਣੀ ਇੱਥੋਂ ਹੀ ਕਰ।
32,000 ਦੀ ਛੱਡ ਦਾਂਗੇ।
ਲਓ ਜੀ, 32,000 ਦੀ ਲਾਡੀ ਕਹਿੰਦਾ ਛੱਡ ਦਿਆਂਗੇ, ਛੋੜ ਵਿੱਚੋਂ ਹੋ ਜਾਊਗੀ। ਪਹਿਲਾ ਸੂਆ, 10-12 ਕਿਲੋ ਲਾਡੀ ਕਹਿੰਦਾ ਦੁੱਧ ਕਿਤੇ ਨਹੀਂ ਗਿਆ, ਆਰਾਮ ਨਾਲ ਪਿਆ ਦੂ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ। ਜੇ ਕੋਈ ਭੈਣ ਭਰਾ 2 ਕਿਲੋ ਦਾਣਾ ਵੱਧ ਪਾਲੂਗਾ ਤੇ ਵੱਧ ਚੋਲੂਗਾ, ਨਹੀਂ ਘੱਟ ਵਾਸਤੇ ਤਾਂ ਸੇਵਾ ਕਰਨੀ ਨਹੀਂ ਪੈਂਦੀ ਹੁੰਦੀ। 10-12 ਤਾਂ ਆਰਾਮ ਨਾਲ ਹੀ ਪਿਆ ਜੂ। 32,000 ਦੀ ਛੋੜ ਹੋ ਜੂ ਵਿੱਚੋਂ। ਵਲ ਢਿੱਲਾਂ ਬਾਕੀ ਆ, 2-4 ਦਿਨ ਲੈ ਜੂ। ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂ, ਜਿਹੜੇ ਹਿਸਾਬ ਨਾਲ ਪਹਿਲਾਂ ਨਾ ਥਣ ਵੀ ਪੂਰਾ ਚੰਗਾ। ਜਰਸੀ ਬਰੀਡ, ਕਾਫੀ ਕਲਰ। 2 ਨੰਬਰ ਤੇ ਆ ਲਾਡੀ।
ਇਹ ਬਾਈ ਦੂਜੇ ਸੂਏ ਸੂਣ ਵਾਲੀ ਆ, ਇਹ ਹਫ਼ਤਾ ਖੰਡ ਲਊਗੀ ਜੀ।
ਹਫਤਾ ਕਿੰਨਾ ਕੁ ਦੁੱਧ ਕੱਢ ਜੂ?
ਹਾਂਜੀ ਬਾਈ ਇਹ ਤਾਂ ਹੈਗੀ ਆ, ਹਾਂ 17-18 ਕਿਲੋ ਵਾਲੀ ਹੈ।
ਇਹ ਤਾਂ ਵੱਡੀ ਆ। ਠੀਕ ਹੈ, ਦੂਜਾ ਸੂਆ, ਹਫਤੇ ਦੀ ਕੱਚੀ। ਇਹ ਲਾਡੀ ਕਹਿੰਦਾ 17-18 ਪਿਆ ਜੂ। ਇਹ ਇੱਕ ਨੰਬਰ ਨਾਲੋਂ ਡੂਢੀ ਹੈ, ਹਾਈਟ 'ਚ ਵੀ ਵੱਧ ਹੈ ਤੇ ਲਾਮ 'ਚ ਵੀ ਵੱਧ ਹੈ। ਰੰਗ ਉਹੀ ਹੈ, ਰੰਗ ਸੇਮ ਹੀ ਆ। 17-18 ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, ਹਫਤੇ ਦੀ ਕੱਚੀ, ਕੱਦ ਕਾਠ ਪੂਰਾ ਹੀ ਆ, ਥਣ ਚਾਰ ਹੀ ਆ ਮੋਟੇ ਮੋਟੇ। ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ, ਜਦੋਂ ਤਿਆਰ ਹੋ ਜਾਂਦੀ ਆ। ਝੋਲੀ ਝੂਲੀ ਲਾਊ ਬਹੁਤ, ਕਿਉਂਕਿ ਝੋਲ ਵਾਲੀ ਵੱਛੀ ਆ, ਵਲ ਢਿੱਲਾਂ ਪਈਆਂ ਬਹੁਤ ਆ। ਮੋਟਾ ਮੋਟਾ ਥਣ ਹੈ, ਭਾਵੇਂ ਜਵਾਕ ਚੋਈ ਜਾਣ, ਇਹ ਸੀਲ ਸੌ ਹੀ ਹੁੰਦੀਆਂ ਆ। ਵੀ ਲੇਵਾ ਗੱਠਾਂ ਵਾਂਗੂ ਪਿੱਛੇ ਨੂੰ ਵੱਧਦਾ। ਸਾਰੀ ਵਲ ਢਿੱਲ ਕੱਢ ਕੇ ਸੂਣਾ। ਕਿੰਨੇ ਦੀ ਲਾਡੀ?
ਇਹ ਬਾਈ 42 ਦੀ ਦੇ ਦਾਂਗੇ।
ਲਓ ਜੀ, 40 ਦੇ 2, 42 ਦੀ। 17-18 ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ, 42 ਦੀ ਦੇ ਦੇਣੀ। ਇੱਕ ਨੰਬਰ 32 ਦੀ। ਤਿੰਨ ਨੰਬਰ
ਇਹ ਬਾਈ ਪਹਿਲੇ ਸੂਏ ਸੂਈ ਆ, ਵੱਛਾ ਜੀ ਮਗਰ।
ਪਹਿਲਾ ਸੂਆ ਪਿਆ ਦਾ ਵੱਛਾ।
15 ਕੁ ਦਿਨ ਹੋ ਗਏ ਸੂਈ ਨੂੰ, ਹੁਣ 10-11 ਕਿਲੋ ਹੈਗਾ ਜੀ।
15 ਦਿਨਾਂ ਦਾ ਸੂਆ, ਜਿਹੜਾ ਦੁੱਧ ਤੁਸੀਂ ਚੋ ਲੈਣਾ, ਭਾਂਡੇ 'ਚ ਮੈਨ ਲੈਣਾ, 10-11 ਕਿਲੋ ਹੈਗਾ। ਤੇ 10-11 ਕਿਲੋ ਵੀ ਸਾਹੀਵਾਲ ਦਾ ਦੁੱਧ ਆ, ਕੋਈ ਅਮਰੀਕਨ ਦਾ ਨਹੀਂ, ਮੱਝ ਵਰਗਾ ਦੁੱਧ ਹੋਊ। ਫੈਟ ਫੂਡ ਇਹਨਾਂ ਦੀ ਬਹੁਤ ਆਉਂਦੀ ਆ, ਸਾਈ ਜਰਸੀਆਂ ਨਾਲੋਂ ਵੀ ਸਾਹੀਵਾਲ ਦੀ ਫੈਟ ਵੀ ਵੱਧ ਆਉਂਦੀ ਆ ਤੇ ਗਰਮੀ ਗੁਰਮੀ ਵੀ ਨਹੀਂ ਇਹ ਸਾਹੀਵਾਲ ਮਨਾਉਂਦੀਆਂ।
ਪਿਓਰ ਸਾਹੀਵਾਲ ਆ ਜੀ ਇਹ।
ਹਾਂ, ਸਾਹੀਵਾਲ ਪਿਓਰ ਆ ਜਮਾਂ, ਕੋਈ ਦੋਗਲਾ ਅੰਗ ਨਹੀਂ, ਬੰਨ ਧੁੰਨ ਕੰਬਲਾ ਸਭ ਕੁਝ ਹੈਗਾ, ਸੀਲ ਸੱਪਾ ਫੁੱਲ ਹੈ।
ਸੀਲ ਸਾਊ ਪੂਰੀ ਆ ਵੀਰੇ।
ਆ ਲਓ ਜੀ, ਨਹੀਂ ਤਾਂ ਸਾਹੀਵਾਲ ਲੱਤਾਂ ਬਹੁਤ ਮਾਰਦੀਆਂ ਹੁੰਦੀਆਂ, ਪਰ ਇਹ ਸੀਲ ਆ, ਕੋਈ ਥੋੜੇ ਨਾ ਹੈਗਾ। ਜਿਹੜੇ ਸੀਲ ਸਾਊ ਆ ਨੇ ਬਚਾ ਕੇ ਜੇ ਚੋਣੀਆਂ ਪੈਂਦੀਆਂ ਹੁੰਦੀਆਂ ਇਹ। ਆਹ ਵੇਖੋ।
ਪੂਰੀ ਮੈਂ ਉਹ ਚਾਹਤਾ ਮਾਰਨੇ ਦੇ ਕੋਲ।
ਕਿੰਨੇ ਦੀ ਲਾਡੀ?
ਇਹ ਬਾਈ 45 ਦੀ ਛੱਡਦਾ ਲਾਸਟ ਜੀ।
ਲਓ ਜੀ, 40 ਤੇ 5 45 ਦੀ ਛੱਡ ਦਿਆਂਗੇ। 15 ਦਿਨਾਂ ਦਾ ਸੂਆ, 10-11 ਕਿਲੋ ਅੱਜ ਤਿਆਰ ਹੈ, ਮੱਝ ਵਰਗਾ ਦੁੱਧ ਆਊ, ਸੀਲ ਸਾਊ ਬਹੁਤ ਹੈ। ਹੁਣ ਅੱਗੇ ਤੁਹਾਡੀ ਸੇਵਾ, ਜੇ ਕੋਈ ਵੱਧ ਕਰ ਲੂ ਤਾਂ ਹੋ ਸਕਦਾ ਵੱਧ ਪਿਆ ਜੀ। 4 ਨੰਬਰ ਲਾਡੀ।
ਇਹ ਵੀ ਤਾਜ਼ੀ ਸੂਈ ਹੋਈ ਆ ਜੀ, ਵੱਛਾ ਮਗਰਾ।
ਵੱਛਾ ਮਗਰ ਆ, ਉਹ ਬੈਠਾ ਭੱਬੂ। ਕਿੰਨਾ ਕੁ ਪਿਆ ਜੂ?
ਹੁਣ ਵੀਰੇ 10-11 ਕਿਲੋ ਇਹ ਹੁੰਦਾ ਜੀ, 10 ਮੰਨ ਕੇ ਆ ਜਾਓ।
10-11 ਕਿਲੋ ਲਾਡੀ ਕਹਿੰਦਾ ਇਹਦੇ ਥੱਲੇ ਆ, 10 ਮੰਨ ਕੇ ਹੀ ਆ ਜਾਓ, 11 ਛੱਡੋ ਤੁਸੀਂ। 5 ਕਿਲੋ ਤੜਕੇ ਚੋਲੇ, ਅਗਲਾ 6-7 ਵਜੇ ਆ ਕੇ 5 ਕਿਲੋ ਹੀ ਹੱਥ ਨੇ ਚੋਲੇ। ਜੇ ਕੋਈ ਕਸਰ ਕੁਸਰ ਰਹਿ ਗਈ ਉਹ ਅਗਲੇ ਦਿਨ ਕੱਢ ਲੇ। ਮਗਰ ਇਹਦੇ ਵੱਛਾ, ਮੋਟਾ ਮੋਟਾ ਥਣ, ਜਰਸੀ ਬਰੀਡ, 2-4 ਕਿਲੋ ਦੁੱਧ ਹੋਰ ਵਧਾ ਦੂ, ਉਹ ਗਾਂ ਤੁਹਾਡੀ ਸੇਵਾ ਸੰਭਾਲ ਆ। ਕਿੰਨੇ ਦੀ ਲਾਡੀ?
42 ਦੀ ਦੇ ਦਾਂਗੇ ਜੀ।
ਲਓ ਜੀ, ਇਹ ਵੀ 42 ਦੀ। 1 ਨੰਬਰ 32 ਦੀ, 2 ਨੰਬਰ 17-18 ਕਿਲੋ ਦੁੱਧ ਪਿਆ ਜੂ 42 ਦੀ, 3 ਨੰਬਰ ਇਹ 45 ਦੀ, 4 ਨੰਬਰ ਫੇਰ 42 ਦੀ।
ਇਹ 45 ਦੀ।
10 ਕਿਲੋ ਤਿਆਰ ਆ, 2-3 ਕਿਲੋ ਦੁੱਧ ਵਧਾ ਦੂ। 5 ਨੰਬਰ ਲਾਡੀ।
ਇਹ ਵੀ ਤਾਜ਼ੀ ਸੂਈ ਹੋਈ ਆ ਜੀ, ਵੱਛਾ ਮਗਰਾ।
ਇਹ ਵੀ ਤਾਜੀ ਸੂਈ ਆ, ਬੱਚਾ ਮਗਰ ਆ, ਇਹਦੀ ਮਗਰ ਵੱਛੀ ਆ,
ਇਹਦੇ ਬੱਚੀ ਆ ਜੀ ਮਗਰ, ਇਹਦੇ ਬੱਚੀ ਆ ਜੀ।
ਬੱਚਾ ਇਹਦੇ ਮਗਰ ਵੱਛੀ, ਫੀਮੇਲ ਕਾਫ ਬਛੜੀ।
ਇਹ 15-16 ਕਿਲੋ ਦੁੱਧ ਜੀ, ਹੁਣ 12 ਤੋਂ ਬਾਹਰ ਹੀ ਆ ਜੀ।
ਇਹ ਦਿਓ ਲਾਡੀ ਕਹਿੰਦਾ 15-16 ਕਿਲੋ ਦੁੱਧ, ਹੁਣ 12 ਤੋਂ ਬਾਹਰ ਆ ਲਾਡੀ ਕਹਿੰਦਾ, 12 ਤੋਂ ਪਲੱਸ ਇਸ ਟਾਈਮ ਰੈਡੀ ਆ, ਮਗਰ ਵੱਛੀ ਆ, ਵੈੜ ਕੱਦ ਵਾਲੀ ਆ, ਬਰੀਡ ਬਹੁਤ ਹੈ, ਬਾਕੀ ਬੱਚਾ ਮਗਰ ਵੱਛੀ ਆ। ਤੇ ਜਦੋਂ ਇਹ ਦੁੱਧ ਇੰਨਾ ਦੇਊਗੀ ਤੇ ਇਹਦੀ ਧੀ ਵੀ ਦੇਊਗੀ, ਜੇ ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ। ਮਗਰ ਇਹਦੇ ਵੱਛੀ, ਜੇ ਵੱਛਾ ਹੁੰਦਾ ਲਿਜਾਣਾ ਤਾਂ ਚਲੋ ਫੇਰ ਵੀ ਪੈਂਦਾ, ਪਰ ਵੱਛੀ ਦਾ ਫਾਇਦਾ ਹੋ ਜਾਂਦਾ, ਕਿਉਂਕਿ ਜਿਹੜਾ ਦੁੱਧ ਛੱਡਦੇ ਆਪਾਂ ਉਹ ਰਾਸ ਆ ਜਾਂਦਾ ਸਮੇਂ ਸਵੇਰ ਨੂੰ, ਆਪਦੀ ਮਾਂ ਦੇ ਮਗਰ ਵਹਿੜ ਰਲ ਜਾਂਦੀ ਆ। ਸੀਲ ਸਾਊ ਫੁੱਲ ਆ, 12 ਕਿਲੋ ਤੋਂ ਬਾਹਰ ਰੈਡੀ ਆ, 15 ਪਿਆਊ ਲਾਡੀ ਕਹਿੰਦਾ, 16 ਕਿਲੋ। ਇਹ ਤਾਂ ਕਿੰਨੇ ਦੀ ਲਾਡੀ?
ਇਹ ਵੀਰੇ 50,000 ਆ ਜੀ।
ਇਹ 50,000 ਦੀ। ਤੇ ਮਾਨ ਤਾਨ ਹੋ ਜੂ, ਦੁੱਧ ਜਰਸੀਆਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਇਹਨਾਂ ਦੀ ਬਹੁਤ ਆਉਂਦੀ ਹੈ। ਤੇ 50,000 ਦੀ ਮੱਝ ਕਿੱਥੇ ਆਉਂਦੀ ਆ? ਆ ਜਾਂਦੀ ਹੈ, ਪਰ ਫੰਡਰ ਆਉਂਦੀ ਹੈ ਲਿੱਸੀ, ਚੰਗੀ ਫੰਡਰ ਮੱਝ, ਉਹ ਵੀ 60-65 ਹਜ਼ਾਰ ਦੀ ਭਾਰੀ ਵਿਕ ਜਾਂਦੀ। ਅੱਗੇ ਲਾਡੀ 6 ਨੰਬਰ।
ਇਹ ਬਈ ਪਰਸੋਂ ਹੀ ਸੂਈ ਆ, ਇਹਦੀ ਵੱਛੀ ਮਰ ਗਈ, ਆਪਣੇ ਕੋਲ ਹੀ ਸੂਈ ਸੀ। ਜੇਰ ਜੱਪਾ ਐਨ ਓਕੇ ਪੈ ਗਿਆ ਜਮਾ।
ਠੀਕ ਹੈ, ਕਿੰਨਾ ਕੁ ਪੈ ਜੂ?
ਇਹ ਵੀਰੇ ਦੁੱਧ ਤਾਂ ਪਿਆ ਜੂ 10-11 ਕਿਲੋ। ਬੱਚੀ ਜਾਣੀ ਪਾਣੀ ਪੈ ਗਿਆ ਸੀ ਜਦੋਂ ਸੂਈ ਆ ਨਾ, ਬਾਅਦ ਚੋਂ ਮਰ ਗਈ 10 ਕੁ ਮਿੰਟ ਬਾਅਦ।
ਠੀਕ ਆ। 10 ਕੁ ਮਿੰਟ ਬਾਅਦ ਲਾਡੀ ਕਹਿੰਦਾ ਇਹਦਾ ਬੱਚਾ ਚੜ੍ਹਾਈ ਕਰ ਗਿਆ। ਲਾਡੀ ਕਹਿੰਦਾ ਆਪਣੇ ਘਰੇ ਹੀ ਸੂਈ ਸੀ, ਮਗਰੇ ਦੇ ਵੱਛੀ ਸੀ, ਜੇਰ ਜੂਰ ਕੰਪਲੀਟ ਪੈ ਗਈ ਆ। 10-11 ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ। ਬੱਚੇ ਦੇ ਮੂੰਹ 'ਚ ਲਾਡੀ ਕਹਿੰਦਾ ਪਾਣੀ ਪੈ ਗਿਆ ਸੀ, ਸੂਣ ਤੋਂ 10 ਕੁ ਮਿੰਟਾਂ ਬਾਅਦ ਹੀ ਬੱਚਾ ਚੜ੍ਹਾਈ ਕਰ ਗਿਆ, ਪਰ ਸੀਗੀ ਵੱਛੀ ਮਗਰ। ਚਲੋ ਕਿੰਨੇ ਦੀ ਲਾਡੀ?
ਇਹ ਜੀ 35 ਦੀ ਦੇ ਦਾਂਗੇ।
ਇਹ 35,000 ਦੀ ਦੇ ਦਿਆਂਗੇ।
ਪਹਿਲੇ ਸੂਏ ਆ ਜੀ।
ਪਹਿਲਾ ਸੂਆ, ਤੇ ਜੇ ਵੱਛੀ ਮਗਰ ਹੁੰਦੀ ਤਾਂ ਤੁਹਾਨੂੰ ਵੀ ਪਤਾ ਕਿਹਨੇ 34-35 ਦੀ ਦੇਣੀ ਸੀ ਇਹ, ਪਰ ਉਹ ਜੋ ਚੀਜ਼ ਆ ਤੁਹਾਡੇ ਸਾਹਮਣੇ ਆ ਹਨਾ। ਅੱਗੇ ਲਾਡੀ 7 ਨੰਬਰ।
ਇਹ ਜੀ ਤੋਕੜ ਆ ਵੈੜ।
ਠੀਕ ਹੈ।
ਹਾਂਜੀ। ਮਹੀਨੇ ਕੁ ਤੋਂ ਥੋੜੇ ਕੁ ਦਿਨ ਘੱਟ ਹੋਇਆ ਜੀ ਟੀਕਾ ਰੱਖੇ ਨੂੰ।
ਕਿੰਨਾ ਦੁੱਧ?
ਹੁਣ ਦੁੱਧ ਹੈਗਾ ਜੀ 7-8 ਕਿਲੋ ਇਹਦੇ ਥੱਲੇ।
ਮਹੀਨੇ ਤੋਂ ਦਿਨ ਘੱਟ ਆ ਹੋਏ ਆ ਇਹਦੇ ਟੀਕਾ ਧਰੇ ਨੂੰ। 7-8 ਕਿਲੋ ਦੁੱਧ ਆ, ਤੋਕੜ ਆ, ਇਹ ਜਰਸੀ ਬਰੀਡ ਆ। ਜੇ ਕਿਸੇ ਛੋਟੇ ਪਰਿਵਾਰ ਨੇ ਦੁੱਧ ਦਾ ਬੁੱਤਾ ਲਾਉਣਾ ਹੋਵੇ, ਛੋਟੇ ਪਰਿਵਾਰ ਨੂੰ ਤਾਂ 7-8 ਕਿਲੋ ਦੁੱਧ ਬਹੁਤ ਆ। ਮਤਲਬ 2-4 ਜੀ ਆ, ਕਿਸੇ ਦਾ ਛੋਟਾ ਪਰਿਵਾਰ ਆ, 7-8 ਕਿਲੋ ਹੈਗਾ। ਤੇ ਜੇ ਉਹ ਵੀ ਭੈਣ ਭਰਾ ਤੜਕੇ ਹੱਥ ਨੇ 2-2 ਕਿਲੋ ਫੀਡ ਪਾ ਲੂਗਾ ਤੇ 2 ਕਿਲੋ ਦੁੱਧ ਦਾ ਬਾਹਲਾ, ਹਾਂ ਵਧ ਹੀ ਜਾਣਾ ਇੰਨਾ ਕੁ ਤਾਂ।
ਵੱਧ ਜਾਣਾ ਜੀ ਦੁੱਧ ਤਾਂ, ਹੋਰ ਵੀ ਵਾਧੂ ਜੀ।
ਕਿੰਨੇ ਦੀ ਲਾਡੀ?
26 ਦੀ ਦੇ ਦਾਂਗੇ ਜੀ।
ਚੱਕੋ ਜੀ 26,000 ਦੀ। ਟੀਕਾ ਇਹਦੇ ਧਰਿਆ ਵਾ, ਰਹਿ ਗਈ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਪਰ ਤੁਸੀਂ ਤਾਂ ਤੋਕੜ ਦੇ ਹਿਸਾਬ ਨਾਲ ਪੈਸੇ ਲਾਉਣੇ ਆ। 26,000 ਦੀ ਦੇ ਦੇਣੀ ਆ। 7-8 ਕਿਲੋ ਤਿਆਰ ਹੈ, ਗਾਂਹ ਦਾਣਾ ਤਾਂ ਪਾ ਲਓਗੇ ਤਾਂ ਵੱਧ ਜੂਗੀ। ਅੱਗੇ ਲਾਡੀ 8 ਨੰਬਰ ਬਾਰੇ।
ਇਹ ਭਲੂਣ ਬੱਚੀ ਆ ਜੀ।
8
ਹਾਂਜੀ।
ਗੱਭਣ।
ਗੱਭਣ ਨਹੀਂ ਹੈਗੀ ਜੀ।
ਹਾਂ
ਇਹਦੇ ਥੱਲੇ ਵੀ ਹੈਗਾ ਜੀ 6-7 ਕਿਲੋ ਦੁੱਧ, 6 ਕਿਲੋ ਮੰਨ ਲਓ ਜੀ।
ਅੱਛਾ, ਇਹ ਵੀ ਦੂਜੂ ਆ, ਤੋਕੜ ਆ ਇਹ ਵੀ, 6 ਕਿਲੋ ਦੁੱਧ ਹੈ, ਪਹਿਲਣ ਵੱਛੀ ਆ।
ਹਾਂਜੀ।
ਕਿੰਨੇ ਦੀ ਲਾਡੀ?
ਇਹ 22,000 ਦੀ ਦੇ ਦਾਂਗੇ।
ਇਹ 22,000 ਦੀ। ਜੇ ਕਿਸੇ ਨੇ ਟੀਕਾ ਲੱਗੇ ਵਾਲੀ ਨਹੀਂ ਲੈਣੀ, ਕਿ ਅਗਲੇ ਨੂੰ ਹੋਵੇ ਕਿ ਨਹੀਂ ਯਕੀਨ, ਪਤਾ ਨਹੀਂ ਲੱਗਿਆ ਕਿ ਨਹੀਂ ਲੱਗਿਆ, ਫਿਰ 4000 ਘੱਟ ਲਾ ਕੇ ਅਗਲਾ ਆਹ ਲੈ ਲੇ। ਤੇ ਜੇ ਕਿਸੇ ਨੂੰ ਹੈਗਾ ਕਿ ਟੀਕਾ ਲੱਗਿਆ ਵਾ, ਉਹ 26 ਦੀ ਦੇਊ ਲਾਡੀ ਕਹਿੰਦਾ। ਉਹਦੇ ਟੀਕਾ ਲੱਗਿਆ ਵਾ, ਮਹੀਨੇ ਤੋਂ ਕੁਛ ਕੁ ਦਿਨ ਘੱਟ ਹੈ, ਹੋ ਸਕਦਾ ਗੱਭਣ ਨਿਕਲ ਜੇ। ਆਹ ਬਿਨਾਂ ਟੀਕੇ ਵਾਲੀ ਆ, 26,000 ਦੀ। ਅੱਗੇ ਲਾਡੀ।
ਇਹ ਸੂਣ ਵਾਲੀ ਆ ਜੀ।
ਲਓ ਜੀ ਅੱਗੇ ਹੈਗੀ ਸੂਣ ਵਾਲੀ ਨਾਗ, ਸਾਰੇ ਸੀਲ ਆ, ਲੈ ਪਾਓ ਜਿਹੜੀ ਮਰਜ਼ੀ ਲਿਓ।
8 ਨੰਬਰ ਤੇ ਸੂਣ ਵਾਲੀ।
8 ਨੰਬਰ ਤੇ ਗੱਭਣ ਵੈੜ।
ਹਾਂ।
ਭਾ ਜਮਾਂ ਨਿੱਕੇ ਨਿੱਕੇ ਆ, ਕੋਈ 26 ਦੀ, ਕੋਈ 28 ਦੀ, ਕੋਈ 32 ਦੀ, ਕੋਈ 37 ਦੀ, ਕੋਈ 42 ਦੀ।
9ਵਾਂ ਨੰਬਰ ਆ ਜੀ।
9ਵਾਂ ਨੰਬਰ ਆ ਗਿਆ ਜੀ ਆ ਸਕਰੀਨ ਤੇ। ਦੱਸੋ ਇਹਦੇ ਬਾਰੇ ਕਿੰਨੇ ਕੁ ਦਿਨ ਲੈ ਜੂ?
ਇਹ ਜੀ ਹਫ਼ਤਾ ਕੁ ਲਊਗੀ, 15-16 ਕਿਲੋ ਦੁੱਧ ਵਾਲੀ ਆ ਜੀ।
ਹਫ਼ਤਾ ਕੁ ਲਊਗੀ ਇਹ ਦੁੱਧ, 15-16 ਕਿਲੋ ਵਾਲੀ ਲਾਡੀ ਕਹਿੰਦਾ। ਬਲ ਢਿੱਲਾਂ ਕਾਫੀ ਬਾਕੀ ਆ। ਜਿੰਨਾ ਲੇਵਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ ਆ। ਥਣ ਵੇਖ ਲਓ, ਸੋਹਣੇ ਥਣ ਆ। ਮੇਰੇ ਹਿਸਾਬ ਨਾਲ ਜਿੰਨੀਆਂ ਵਹਿੜਾਂ ਵਿਖਾਤੀਆਂ ਫੋੜ ਛਾਂਗ ਤਾਂ ਕਿਸੇ ਦੇ ਭੋਰਾ ਵੀ ਨਹੀਂ, ਸਾਰੀਆਂ ਦੇ ਥਣ ਸੋਹਣੇ ਆ, ਗੈਪ 'ਚ ਲੱਗੇ। ਕਿੰਨੇ ਦੀ ਲਾਡੀ?
40 ਦੀ ਦੇ ਦਾਂਗੇ ਜੀ।
ਲਓ ਜੀ ਇਹ 40 ਦੀ।
ਭਾਅ ਇਹਨਾਂ ਦੇ ਲੋਟ ਹੀ ਹੁੰਦੇ ਆ ਤੇ ਬਹੁਤ ਵਪਾਰੀ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਉਹ ਤੁਹਾਨੂੰ ਵੀ ਪਤਾ, ਵਪਾਰੀ ਤੋਂ ਵਪਾਰੀ ਪਸ਼ੂ ਉਦੋਂ ਹੀ ਲੈਂਦਾ ਜਦੋਂ ਅਗਲੇ ਨੂੰ ਲੱਗਦਾ ਹੋਵੇ ਕਿ 2000 ਨਫਾ ਦੇਊਗੀ, ਤੇ ਜਦੋਂ ਹੋਵੇ ਕਿ ਇਹ ਤਾਂ ਆਪ ਪਹਿਲਾਂ ਹੀ ਮੁੱਲ ਕਰੜਾ ਇਹਦਾ, ਇਹ ਤੋਂ ਪਸ਼ੂ ਲੈ ਕੇ ਆਪਾਂ ਨੂੰ ਨਫਾ ਕੀ ਮਿਲਣਾ, ਕਿਉਂਕਿ ਮੁੱਲ ਪਹਿਲਾਂ ਹੀ ਵੱਧ ਹੈ, ਉੱਥੋਂ ਵਪਾਰੀ ਪਸ਼ੂ ਨਹੀਂ ਲੈਂਦਾ। ਪਰ ਇਹਨਾਂ ਦੇ ਮੁੱਲ ਜਾਇਜ਼ ਹੁੰਦੇ ਆ, ਬਹੁਤ ਵਪਾਰੀ ਵੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ। ਤੇ ਜਿਹਨੇ ਘਰੇ ਦੁੱਧ ਪੀਣ ਨੂੰ ਲੈਣਾ ਤੇ ਉਹਨੂੰ ਕੋਈ ਮਾੜਾ ਨਹੀਂ, 2-4 ਹਜ਼ਾਰ ਆਮ ਬੰਦਿਆਂ ਨਾਲੋਂ ਪਹੂ ਇਹਨਾਂ ਦਾ ਘੱਟ ਹੁੰਦਾ, ਉਹੀ 2-4 ਹਜ਼ਾਰ ਦੀ ਫੀਡ ਲਿਆਓ ਤੇ ਸੂਈਆਂ ਨੂੰ ਫੀਡ ਪਾਇਓ ਤਾਂ ਆਪੇ ਦੁੱਧ ਪਿਆਉਣਗੀਆਂ। ਅੱਗੇ ਆਇਆ ਲਾਡੀ।
ਇਹ ਬਈ ਗੱਭਣ ਆ ਜੀ, ਤੋਕੜ ਗੱਭਣ।
ਕਿੰਨੇ ਚਿਰ ਦੀ?
ਇਹਨੂੰ ਚੌਥਾ ਮਹੀਨਾ ਲੱਗ ਗਿਆ ਜੀ।
ਚੈੱਕ ਪਾਸ।
ਹਾਂਜੀ।
ਲਓ ਜੀ, ਜੇ ਕਿਸੇ ਨੂੰ ਹੈਗਾ ਕਿ ਅਸੀਂ ਇਕੱਲੀ ਤੋਕੜ ਨਹੀਂ ਲੈਣੀ ਤੇ ਆ ਤੋਕੜ ਗੱਭਣ ਨਾਲ, ਚੌਥਾ ਮਹੀਨਾ ਇਹਨੂੰ ਲੱਗ ਗਿਆ। ਦੁੱਧ
ਦੁੱਧ ਬਾਈ ਸੀਗਾ ਇਹਦੇ ਲਈ 5 ਤੋਂ ਉੱਪਰ ਹੀ ਸੀਗਾ। ਹੁਣ ਕੱਲ ਚੈੱਕ ਕਰਾਈ ਸੀ, ਉਹ ਹੱਥ ਪਾਉਣ ਨਾਲ ਇੱਕ ਦੋ ਦਿਨ ਫਿਰ ਘਟ ਜਾਂਦਾ। ਹੁਣ ਜਾਨੀ 4 ਕੁ 3 4 ਤੋਂ ਉੱਪਰ ਹੀ ਆ ਜੀ।
3 4 3 ਤੋਂ ਪਲੱਸ ਹੀ ਆ, 4 ਦੇ ਨੇੜੇ ਹੋਊ।
ਤਿੰਨ ਕੁ ਦਾ ਉੱਪਰ ਹੀ ਆ, ਜਾਨੀ 4 ਦੇ ਲਵੇ।
ਲਾਡੀ ਕਹਿੰਦਾ 4 ਹੀ ਹੋਊਗਾ, ਤੁਸੀਂ ਚੋ ਕੇ ਵੇਖ ਲੈਣਾ, ਇਹ ਕਾਹਦਾ ਕੋਈ ਵਹਿਮ ਵਾਲੀ ਗੱਲ ਆ। ਗੱਭਣ ਚੈੱਕ ਕਰਾ ਕੇ ਲੈ ਜਾਓ।
ਪਲੂਣ ਬੱਚੀ ਆ ਜੀ,
ਪਲੂਣ ਵੱਛੀ ਕਿੰਨੇ ਦੀ ਲਾਡੀ?
ਜਾਤ ਬਰੀਡ ਵਾਲੀ ਆ ਜੀ, ਜਾਤ ਦੇਖ ਲਓ ਹੁਣੇ। ਇਹ ਦੇ ਦਾਂਗੇ ਜੀ ਆਪਾਂ ਹੁਣ 28,000 ਦੀ ਲਾਸਟ।
ਲਓ ਜੀ, 28,000 ਦੀ ਲਾਸਟ। ਥੋੜਾ ਥੋੜਾ ਛੋੜ ਛੱਪਾ ਮਾਨਤਾਨ ਹੋ ਜੂ, ਕੋਈ ਚੱਕਰ ਨਹੀਂ, ਨਗ ਭਾਵਾਂ ਜਿਹੜਾ ਮਰਜ਼ੀ ਲੈ ਲਿਓ। ਅੱਗੇ ਬੱਚਾ।
ਇਹ ਦੇ ਦਾਂਗੇ ਜੀ ਆਪਾਂ 7000 ਦੀ।
7000 ਦਾ ਪਾਲਕ ਬੱਚਾ, ਛੋਟਾ ਦੁੱਧ ਵਾਲੇ ਦੰਦਾਂ 'ਚ ਖੀਰਾ ਬੱਚਾ।
ਦੋਨੇ ਲੈ ਕੇ ਆਣੇ, ਦੋਨੇ ਦੇ ਦਾਂਗੇ, ਕਹਿਣਾ ਜੀ ਲੱਗਿਆ ਰਹੂ ਨਾਲ।
ਲਾਡੀ ਕਹਿੰਦਾ ਦੋਵੇਂ ਇਕੱਠੀਆਂ ਹੀ ਖੜੀਆਂ ਹੁੰਦੀਆਂ, ਨਾਲੇ ਜੀ ਲੱਗਾ ਰਹੂ ਦੋਵਾਂ ਜਣਿਆਂ ਦਾ, ਤੇ ਦੋਵੇਂ ਇਕੱਠੀਆਂ ਹੀ ਦੇ ਦਿਆਂਗੇ। ਕੋਈ ਹਜ਼ਾਰ ਖੰਡ ਮਾਨਤਾਨ ਜੋੜੇ ਚੋਂ ਕਰ ਦਿਆਂਗੇ ਵੱਧ, ਕੋਈ ਚੱਕਰ ਨਹੀਂਗਾ। ਅੱਜ ਦੀ ਵੀਡੀਓ ਦੇ ਵਿੱਚ ਲਾਡੀ ਗਰੇਵਾਲ ਦੀਆਂ ਇਹ 10-12 ਵੇੜਾਂ ਸੇਲ ਹੈ, ਜਿਆਦੇ ਨਾਗ ਸੂਏ ਸਵਾਏ ਆ, ਦੋ ਨਾਗ, ਇੱਕ ਨਾਗ ਹੀ ਗੱਭਣ ਆ, ਇੱਕ ਤੋਕੜ ਗੱਭਣ ਆ। ਬਾਕੀ ਫੋਨ ਨੰਬਰ ਸਕਰੀਨ ਤੇ, ਛੋਟੇ ਛੋਟੇ ਭਾ, ਜਿਹਦੇ ਜਿਹੜੇ ਵੀ ਮਨ ਨੂੰ ਲੱਗਦੀ ਆ। ਸੂਈਆਂ ਸਵਾਈਆਂ ਦਾ ਕਾਹਦਾ ਵਹਿਮ, ਅਗਲਾ ਭਾਵੇਂ ਚੋ ਕੇ ਲੈ ਜੇ ਇਹਨਾਂ ਨੂੰ, ਭਾਵੇਂ ਚਾਰ ਟਾਈਮ ਚੋਲੇ, ਇਹਨਾਂ ਨੂੰ ਕੋਈ ਚੱਕਰ ਨਹੀਂਗਾ। ਜਦੋਂ ਦੁੱਧ ਜਿੰਨਾ ਦੱਸਿਆ ਉਹ ਤਿਆਰ ਹੈ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ, ਰਾਏਕੋਟ ਤੋਂ ਚੜ੍ਹਦੇ ਵਾਲੇ ਪਾਸੇ ਨੂੰ 10-11 ਕਿਲੋਮੀਟਰ ਤੇ ਪਿੰਡ ਆ ਤੁੰਗਾਹੇੜੀ, ਮਲੇਰਕੋਟਲਾ ਰੋਡ ਤੇ। ਬਾਕੀ ਸਾਰਿਆਂ ਨੂੰ ਫਸਟ।